ਸਵਾਗਤ ਹੈ ਜੀ ਤੁਹਾਡਾ ਮਹਿਕ ਦੇ ਚੈਨਲ ਵਿੱਚ। ਗਾਇਸ, ਅੱਜ ਮੈਂ ਕਿੱਥੇ ਜਾ ਰਹੀ ਹਾਂ ਦੱਸਾਂਗੀ। ਹਾਂਜੀ ਗਾਇਸ, ਅੱਜ ਮੈਂ ਕਰ ਰਹੀ ਹਾਂ ਆਪਣੇ ਮੇਕਅਪ। ਮੇਕਅਪ ਦੇ ਲਈ ਦੇਖ ਸਕਦੇ ਹੋ ਤੁਸੀਂ ਫੇਸ ਵਾਸ਼ ਕਰ ਰਹੀ ਹਾਂ। ਫੇਸ ਨੂੰ ਅੱਛੀ ਤਰ੍ਹਾਂ ਮੈਂ ਕਲੀਨ ਕਰ ਰਹੀ ਹਾਂ। ਹਾਂਜੀ, ਦੇਖ ਸਕਦੇ ਹੋ ਫੇਸ ਵਾਸ਼ ਤੋਂ ਬਾਅਦ ਮੈਂ ਲਗਾ ਰਹੀ ਹਾਂ ਟੋਨਰ। ਟੋਨਰ ਨੂੰ ਸਕਿਨ ਦੇ ਵਿੱਚ ਕਰੂੰਗੀ ਐਬਜ਼ੌਰਬ ਤਾਂ ਕਿ ਮੇਰੀ ਸਕਿਨ ਹੋ ਜੇ ਅੱਛੀ ਤਰ੍ਹਾਂ ਪ੍ਰੈਪ। ਸੋ ਗਾਇਸ, ਹਲਕੇ ਹਲਕੇ ਐਕਨੇ ਵਗੈਰਾ ਹੋ ਰਿਹਾ ਗਰਮੀ ਕਾਰਨ ਮੇਰੀ ਸਕਿਨ ਦੇ ਵਿੱਚ, ਕਿਉਂਕਿ ਓਇਲੀ ਸਕਿਨ ਹੈ ਨਾ, ਤਾਂ ਓਇਲੀ ਤੋਂ ਥੋੜ੍ਹੀ ਥੋੜ੍ਹੀ ਡਰਾਈ ਵੀ ਹੋ ਰਹੀ ਹੈ, ਕਿਉਂਕਿ ਜਿੱਦਾਂ ਮੌਸਮ ਬਦਲਦੇ ਆ ਸਕਿਨ ਵੀ ਮਤਲਬ ਕਿ ਚੇਂਜ ਹੁੰਦੀ ਰਹਿੰਦੀ ਆ। ਹਮੇਸ਼ਾ ਵੀ ਓਇਲੀ ਨਹੀਂ ਰਹਿੰਦੀ, ਹਮੇਸ਼ਾ ਡਰਾਈ ਵੀ ਨਹੀਂ ਰਹਿੰਦੀ, ਹੈ ਨਾ? ਤਾਂ ਮੌਸਮ ਦੇ ਅਕੋਰਡਿੰਗ ਸਕਿਨ ਵੀ ਚੇਂਜ ਹੁੰਦੀ ਆ। ਉਸ ਤੋਂ ਬਾਅਦ ਮੈਂ ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਹੁਣ ਮੈਂ ਲਗਾ ਰਹੀ ਹਾਂ ਪ੍ਰਾਈਮਰ। ਪ੍ਰਾਈਮਰ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੇ ਪ੍ਰਾਈਮਰ ਦੀ ਫੁੱਲ ਵੀਡੀਓ ਨਹੀਂ ਦੇਖੀ, ਆਪਣੇ ਚੈਨਲ ਦੇ ਉੱਪਰ ਇਸ ਪ੍ਰਾਈਮਰ ਦੇ ਰਿਲੇਟਡ ਫੁੱਲ ਵੀਡੀਓ ਵੀ ਹੈਗੀ ਆ, ਮੈਂ ਐਕਸਪਲੇਨ ਕੀਤਾ ਹੋਇਆ ਆ। ਹਾਂਜੀ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪ੍ਰਾਈਮਰ ਲਗਾਉਣ ਤੋਂ ਬਾਅਦ ਮੇਰਾ ਗਲੋ ਦੇਖੋ ਫੇਸ ਤੇ ਕਿੰਨਾ ਆਇਆ ਹੋਇਆ ਹੈਗਾ। ਤਾਂ ਉਸ ਤੋਂ ਬਾਅਦ ਫਾਊਂਡੇਸ਼ਨ ਨੂੰ ਡਾਇਰੈਕਟਲੀ ਨਹੀਂ ਲਗਾਉਣਾ ਹੈਗਾ। ਪ੍ਰਾਈਮਰ ਨੇ ਦੇਖੋ ਓਪਨ ਪੋਰਸ ਕਵਰ ਕਰ ਲਿਆ। 5 ਮਿੰਟ ਬਾਅਦ ਮੈਂ ਲਗਾਉਂਗੀ ਫਾਊਂਡੇਸ਼ਨ। ਸਕਿਨ ਨੂੰ ਮੈਂ ਅੱਛੀ ਤਰ੍ਹਾਂ ਪ੍ਰੈਪ ਹੋਣ ਦਿੱਤਾ ਹੈ, ਉਸ ਤੋਂ ਬਾਅਦ ਹੀ ਮੈਂ ਫਾਊਂਡੇਸ਼ਨ ਲਗਾਉਂਗੀ, ਕਿਉਂਕਿ ਪ੍ਰਾਈਮਰ ਨੇ ਓਪਨ ਪੋਰਸ ਕਵਰ ਕਰ ਦਿੱਤੇ ਆ, ਮੇਰਾ ਫਾਊਂਡੇਸ਼ਨ ਸਕਿਨ ਦੇ ਵਿੱਚ ਨਹੀਂ ਜਾ ਸਕਦਾ। ਇਸ ਕਰਕੇ 5 ਮਿੰਟ ਬਾਅਦ ਮੈਂ ਆਪਣੇ ਲਗਾਉਂਗੀ ਫਾਊਂਡੇਸ਼ਨ। ਫਾਊਂਡੇਸ਼ਨ ਨੂੰ ਮੈਂ ਡੈਪ ਡੈਪ ਕਰਕੇ ਲਗਾਇਆ। ਬਿਊਟੀ ਬਲੈਂਡਰ ਨੂੰ ਮੈਂ ਅੱਛੀ ਤਰ੍ਹਾਂ ਵਾਸ਼ ਕਰ ਲਿਆ। ਬਿਊਟੀ ਬਲੈਂਡਰ ਨੂੰ, ਤੁਹਾਡਾ ਬਿਊਟੀ ਬਲੈਂਡਰ ਅੱਛੀ ਤਰ੍ਹਾਂ ਕਲੀਨ ਹੋਣਾ ਚਾਹੀਦਾ ਆ। ਹਾਂਜੀ ਗਾਇਸ, ਅੱਛੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਮੈਂ ਟਾਵਲ ਨਾਲ ਬਿਊਟੀ ਬਲੈਂਡਰ ਨੂੰ ਆਪਣਾ ਕਲੀਨ ਕੀਤਾ ਤਾਂ ਕਿ ਉਸ ਦੇ ਵਿੱਚ ਪਾਣੀ ਨਾ ਹੋਵੇ, ਯਾਨੀ ਕਿ ਮੋਇਸਚਰਾਈਜ਼ਰ ਹਲਕਾ ਜਿਹਾ ਹੋਵੇ, ਪਾਣੀ ਵਾਲਾ ਨਹੀਂ, ਗਿੱਲਾ ਨਹੀਂ ਹੋਣਾ ਚਾਹੀਦਾ ਬਲੈਂਡਰ, ਹੈ ਨਾ? ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਡੈਪ ਡੈਪ ਕਰਕੇ ਆਪਣਾ ਫਾਊਂਡੇਸ਼ਨ ਲਗਾਉਣ ਤੋਂ ਬਾਅਦ ਮੈਂ ਬਲੈਂਡਿੰਗ ਕੀਤਾ ਪੂਰਾ ਫਾਊਂਡੇਸ਼ਨ। ਬਲੈਂਡਿੰਗ ਤੋਂ ਬਾਅਦ ਮੈਂ ਹੁਣ ਕਰ ਰਹੀ ਹਾਂ ਕੰਸੀਲ। ਫੇਸ ਨੂੰ ਕਰ ਰਹੀ ਹਾਂ ਮੈਂ ਕੰਸੀਲ। ਦੇਖ ਸਕਦੇ ਹੋ ਮਾਊਥ ਦੇ ਅਰਾਊਂਡ, ਆਈਜ਼ ਦੇ ਅਰਾਊਂਡ, ਪੂਰੇ ਫੇਸ ਨੂੰ ਮੈਂ ਕਰ ਰਹੀ ਹਾਂ ਕੰਸੀਲ। ਕੰਸੀਲ ਤੋਂ ਬਾਅਦ ਮੈਂ ਕਰ ਰਹੀ ਹਾਂ ਬਲੈਂਡਿੰਗ। ਬਲੈਂਡਿੰਗ ਬਿਲਕੁਲ ਤੁਸੀਂ ਸੌਫਟ ਹੱਥਾਂ ਨਾਲ ਕਰਨੀ ਆ। ਦੇਖ ਸਕਦੇ ਆ ਤੁਸੀਂ ਆਈਜ਼ ਨੂੰ ਕਰ ਰਹੀ ਹਾਂ ਬਲੈਂਡ। ਆਈਜ਼ ਮੇਕਅਪ ਮੈਂ ਬਿਲਕੁਲ ਨਹੀਂ ਕਰੂੰਗੀ, ਬੇਸਿਕ ਜਿਹਾ ਮੇਕਅਪ ਕਰੂੰਗੀ। ਹਾਂਜੀ ਗਾਇਸ, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਅੱਜ ਮੈਂ ਜਾ ਰਹੀ ਹਾਂ ਜੀ ਆਪਣੇ ਨਾਨਕੇ। ਨਾਨਕੇ ਮੈਂ ਉੱਥੇ ਜਾ ਰਹੀ ਹਾਂ ਕਿਉਂਕਿ ਆਪਣਾ ਉੱਥੇ ਫੰਕਸ਼ਨ ਹੈ, ਇੱਕ ਛੋਟਾ ਜਿਹਾ ਬਰਥਡੇ ਪਾਰਟੀ ਹੈ, ਸਿਸਟਰ ਦਾ ਬਰਥਡੇ 'ਤੇ ਜਾਣਾ ਆ। ਇਸ ਕਰਕੇ ਮੈਂ ਸੋਚਿਆ ਕਿ ਚਲੋ ਇੱਕ ਵਾਰੀ ਘਰੋਂ ਇੱਦਾਂ ਚੱਲ ਜਾਂਦੇ ਹਾਂ, ਉੱਥੇ ਜਾ ਕੇ ਮੈਂ ਆਪਣਾ ਡਰੈਸ ਵਗੈਰਾ ਉੱਥੋਂ ਦੀ ਵੀਡੀਓ ਵੀ ਸ਼ੂਟ ਕਰੂੰਗੀ, ਮੇਕਅਪ ਉੱਥੇ ਕਿੱਦਾਂ ਦਾ ਕਰਨਾ ਆ, ਹੈ ਨਾ? ਉੱਥੇ ਥੋੜ੍ਹਾ ਜਿਹਾ ਪੰਜਾਬੀ ਲੁੱਕ ਦੇ ਵਿੱਚ ਕਰੂੰਗੀ, ਕਿਉਂਕਿ ਮੈਂ ਵੈਸੇ ਜ਼ਿਆਦਾਤਰ ਮੈਨੂੰ ਇੱਦਾਂ ਦੇ ਸ਼ਰਟ ਵਗੈਰਾ ਪਾਉਣਾ ਪਸੰਦ ਹੈ, ਪੈਂਟ ਸ਼ਰਟ ਵਗੈਰਾ ਪਾਉਣਾ ਪਸੰਦ ਹੈ ਜ਼ਿਆਦਾਤਰ ਤਾਂ, ਬਟ ਡਰੈਸਿਸ ਵਿੱਚ, ਸੂਟਸ ਵਿੱਚ ਮੈਂ ਬਹੁਤ ਘੱਟ ਵੀਡੀਓ ਬਣਾਉਂਦੀ ਹਾਂ, ਹੈ ਨਾ? ਬਟ ਫਿਰ ਵੀ ਮੇਰਾ ਉੱਥੇ ਪਲਾਨ ਹੈ ਕਿ ਮੈਂ ਨਿਊ ਡਰੈਸ ਲਈ ਹੈ, ਨਿਊ ਡਰੈਸ ਦੇ ਵਿੱਚ ਵੀਡੀਓਜ਼ ਬਣਾਉਂਗੀ ਉੱਥੇ। ਉਹ ਵਾਲੀ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਆਪਣਾ ਆਈਬ੍ਰੋ ਫਿਲ ਕਰ ਰਹੀ ਹਾਂ ਆਈ ਸ਼ੈਡੋ ਪੈਲੇਟ। ਸੋ ਗਾਇਜ਼, ਜਿਨ੍ਹਾਂ ਨੇ ਇਹ ਵੀਡੀਓ ਨਹੀਂ ਦੇਖੀਗੀ ਬੁੱਕ ਦੇ ਰਿਲੇਟਿਡ, ਮੇਕਅਪ ਪੈਲੇਟ ਦੇ ਰਿਲੇਟਿਡ, ਇਹ ਵੀ ਵੀਡੀਓ ਹੈਗੀ ਹੈ ਮੇਰੇ ਚੈਨਲ ਦੇ ਵਿੱਚ, ਇਹ ਵੀ ਤੁਸੀਂ ਫੁੱਲ ਦੇਖ ਸਕਦੇ ਹੋ। ਮੈਂ ਕਿੱਥੋਂ ਲਈ ਆ, ਕਿੱਦਾਂ ਇਸ ਦਾ ਰਿਵਿਊ, ਪੂਰਾ ਮੈਂ ਫੁੱਲ ਵੀਡੀਓ ਬਣਾਈ ਹੋਈ ਹੈ ਚੈਨਲ ਦੇ ਵਿੱਚ। ਹਾਂਜੀ, ਇਹੀ ਪੈਲੇਟ ਦੇ ਵਿੱਚ ਮੈਂ ਲਗਾਇਆ ਆਪਣੇ ਬਲਸ਼। ਬਲਸ਼ ਲਗਾਉਣਾ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਅਤੇ ਬਲਸ਼ ਦੇ ਨਾਲ ਹੀ ਮੈਂ ਲਗਾਉਂਗੀ ਆਪਣੇ ਫੇਸ 'ਤੇ ਹਾਈਲਾਈਟਰ।
ਸੋ ਗਾਇਸ, ਤੁਸੀਂ ਦੇਖ ਸਕਦੇ ਹੋ, ਹਲਕਾ ਜਿਹਾ ਮੈਂ ਬੇਸਿਕ ਜਿਹਾ ਮੇਕਅਪ ਕਰਨ ਤੋਂ ਬਾਅਦ ਲਿਪਸਟਿਕ ਲਗਾਉਂਗੀ ਆਪਣੀ ਫੇਵਰੇਟ, ਬਟ ਦੋ ਸ਼ੇਡ ਮੈਂ ਮਿਕਸ ਕਰਕੇ ਆਪਣੇ ਲਿਪਸਟਿਕ ਦੇ ਲਗਾਏ ਆ। ਦੇਖ ਸਕਦੇ ਆ ਤੁਸੀਂ, ਹਾਈਲਾਈਟਰ ਨੂੰ ਵੀ ਮੈਂ ਬਲੈਂਡ ਕਰ ਰਹੀ ਹਾਂ, ਕਿਉਂਕਿ ਹਾਈਲਾਈਟਰ ਤਾਂ ਮੇਰੇ ਪ੍ਰਾਈਮਰ ਵਿੱਚ ਵੀ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਮੇਰਾ ਫੇਸ ਚਮਕ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਨਾਰਮਲ ਲਾਈਨਰ ਲਗਾਇਆ ਅਤੇ ਆਪਣਾ ਮਸਕਾਰਾ ਲਗਾਇਆ। ਜ਼ਿਆਦਾ ਓਵਰ ਮੈਂ ਨਹੀਂ ਕੀਤਾ ਸੀ, ਬਸ ਸੂਟ ਕਰੇ, ਸੋਹਣਾ ਲੱਗੇ ਹੈ ਨਾ ਇਹ ਡਰੈਸ ਦੇ ਨਾਲ, ਉੱਦਾਂ ਦਾ ਹੀ ਮੇਕਅਪ ਕੀਤਾ ਸੀ। ਬਾਕੀ ਘਰ ਤੋਂ ਮੈਂ ਜਾਣਾ ਸੀਗਾ ਹੱਲੇ ਨਾਨਕੇ, ਉੱਥੇ ਸਿਸਟਰ ਦੇ ਕੋਲ ਹੈ ਨਾ, ਸਿਸਟਰ ਦੇ ਬਰਥਡੇ ਦੀ ਤਿਆਰੀ ਕਰਨੀ ਆ, ਡੈਕੋਰੇਸ਼ਨ ਕਰਨੀ ਆ, ਉਸ ਲਈ ਕੇਕ ਲੈ ਕੇ ਜਾਣਾ ਆ, ਤਾਂ ਮੈਂ ਇਸ ਕਰਕੇ ਜਲਦੀ ਜਲਦੀ ਤਿਆਰ ਹੋ ਰਹੀ ਸੀ। ਸੋ ਗਾਇਸ, ਜ਼ਿਆਦਾਤਰ ਹੁਣ ਵੀਡੀਓਜ਼ ਮੈਂ ਜਿੱਥੇ ਜਾਂਦੀ ਹਾਂ ਤਾਂ ਆਪਣੇ ਉਦੋਂ ਹੀ ਸ਼ੂਟ ਕਰਦੀ ਹਾਂ, ਐਕਸਟਰਾ ਮੈਂ ਘਰੇ ਕਦੇ ਵੀ ਵੀਡੀਓ ਸ਼ੂਟ ਨਹੀਂ ਕੀਤੀ। ਅੱਜ ਵੀ ਮੈਨੂੰ ਜਾਣਾ ਪੈ ਰਿਹਾ, ਸਿਸਟਰ ਦਾ ਬਰਥਡੇ ਆ, ਬਰਥਡੇ ਉਹਦਾ ਕੱਲ੍ਹ ਆ, ਇਸ ਕਰਕੇ ਜਾਣਾ ਮੈਨੂੰ ਅੱਜ ਪੈ ਰਿਹਾ ਆ। ਦੇਖ ਸਕਦੇ ਹੋ ਤੁਸੀਂ, ਲਾਈਨਰ ਮਸਕਾਰਾ ਲਗਾਉਣ ਤੋਂ ਬਾਅਦ ਮੈਂ ਲਿਪਸਟਿਕ ਲਗਾਈ ਰੈੱਡ ਕਲਰ ਦੀ। ਰੈੱਡ ਕਲਰ ਦੀ ਲਿਪਸਟਿਕ ਲਗਾਉਣ ਤੋਂ ਬਾਅਦ ਵਿੱਚ ਮੈਂ ਕਾਫੀ ਕਲਰ ਮਿਕਸ ਕੀਤਾ, ਤਾਂ ਬਹੁਤ ਹੀ ਅੱਛਾ ਮਹਿਰੂਨ ਜਿਹਾ ਸ਼ੇਡ ਬਣ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਕੁਛ ਫਾਈਨਲ ਮੇਰੀ ਇੱਦਾਂ ਦੀ ਲੁੱਕ ਸੀ। ਲਾਸਟ 'ਤੇ ਮੈਂ ਲਗਾਇਆ ਫਿਕਸਰ ਮੇਕਅਪ ਨੂੰ ਲੌਕ ਕਰਨ ਲਈ, then with glow ਦੇਣ ਲਈ, ਗਲੋਈ ਗਲੋਈ ਤਾਂ ਮੇਰਾ ਫੇਸ ਬਹੁਤ ਜ਼ਿਆਦਾ ਹੋ ਗਿਆ। ਸੋ ਗਾਇਜ਼, ਵਿਦਆਊਟ ਫਿਲਟਰ ਮੇਰਾ ਮੇਕਅਪ ਲੁੱਕ, ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਵੀਡੀਓ ਕਿੱਦਾਂ ਲੱਗੀ। ਬਾਕੀ ਜਿਹੜੇ ਨਵੇਂ ਆ, ਨੈਕਸਟ ਲੁੱਕ ਫੰਕਸ਼ਨ ਵਾਲੀ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਤੁਹਾਨੂੰ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਵਿੱਚ। ਸੋ ਗਾਇਜ਼, ਬਾਏ ਬਾਏ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਵਿੱਚ। ਚੈਨਲ ਕਰੋ ਸਬਸਕ੍ਰਾਈਬ। Bye bye.